ਹਾਏ ਹਾਏ। ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ। ਹਾਏ ਹਾਏ ਹਾਏ, ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ। ਗੋਲੀਆਂ ਮਾਰ ਗਿਆ ਸਾਡੇ ਘਰੇ ਆ ਕੇ।
ਆਪਣੀਆਂ ਘੋੜੀਆਂ ਕਰਕੇ ਤੇ ਕੰਟਰੋਵਰਸੀਆਂ ਦੇ ਵਿੱਚ ਬੋਲ ਕੇ ਹੋਇਆ ਮਸ਼ਹੂਰ ਖੇੜੀ ਵਾਲਾ ਬਾਬਾ ਗੁਰਵਿੰਦਰ, ਜਿਸ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਇਹ ਅਕਸਰ ਹੀ ਆਪਣੀਆਂ ਇੰਟਰਵਿਊਜ਼ ਦੇ ਵਿੱਚ ਫੀਮ ਬਾਰੇ ਬੋਲਦਾ ਹੁੰਦਾ ਸੀ ਕਿ ਫੀਮ ਇੱਕ ਚੰਗਾ ਨਸ਼ਾ ਗਾ, ਇਸ ਨੂੰ ਖਾ ਕੇ ਬੰਦਾ ਕੰਮ ਕਰਦਾ ਗਾ ਤੇ ਨਾਲ ਦੀ ਨਾਲ ਖੇਤੀ ਕਰਨ ਵਾਸਤੇ ਵੀ ਕਹਿੰਦਾ ਹੁੰਦਾ ਸੀ ਕਿ ਫੀਮ ਦੀ ਖੇਤੀ ਹੋਣੀ ਚਾਹੀਦੀ ਆ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਗੁਰਵਿੰਦਰ ਖੇੜੀ ਵਾਲੇ ਬਾਬੇ ਦਾ ਵਿਆਹ ਹੋਇਆ ਸੀ ਤੇ ਇਸ ਦੀ ਵਾਈਫ ਦੀ ਵੀ ਉਸ ਟਾਈਮ ਇੰਟਰਵਿਊ ਹੋਈ ਸੀ, ਜਿਹਦੇ ਵਿੱਚ ਇਸ ਦੀ ਵਾਈਫ ਦੁਆਰਾ ਇਹ ਕਿਹਾ ਜਾਂਦਾ ਹੁੰਦਾ ਸੀ ਕਿ ਮੈਂ ਆਪਣੇ ਹੱਥਾਂ ਨਾਲ ਫੀਮ ਖਵਾਇਆ ਕਰੂੰ ਬਾਬੇ ਨੂੰ। ਤੇ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਗੁਰਵਿੰਦਰ ਬਾਬੇ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਜੋ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਗੁਰਵਿੰਦਰ ਖੇੜੀ ਵਾਲਾ ਬਾਬਾ ਆਪਣੀ ਸੱਸ ਦੇ ਗੋਲੀ ਮਾਰਦਾ ਨਜ਼ਰ ਆਉਂਦਾ ਪਿਆ ਹੁੰਦਾ ਤੇ ਉਸ ਦੀ ਸੱਸ ਦੁਆਰਾ ਹੀ ਉਹ ਸਾਰੀ ਵੀਡੀਓ ਰਿਕਾਰਡ ਕੀਤੀ ਗਈ ਹੁੰਦੀ ਆ। ਤੇ ਬਾਕੀ ਤੁਸੀਂ ਅੱਗੇ ਉਹ ਸਾਰੀ ਵੀਡੀਓ ਜ਼ਰੂਰ ਦੇਖਿਓ। ਤੇ ਲੋਕ ਤਾਂ ਕਮੈਂਟ ਬਾਕਸ ਦੇ ਵਿੱਚ ਇਹੀ ਕਮੈਂਟ ਕਰਦੇ ਪਏ ਨੇ ਕਿ ਉਦੋਂ ਤਾਂ ਤੁਸੀਂ ਖੁਦ ਕਹਿੰਦੇ ਸੀਗੇ ਅਸੀਂ ਆਪਣੇ ਹੱਥਾਂ ਨਾਲ ਇਹਨੂੰ ਫੀਮ ਖਵਾਇਆ ਕਰਾਂਗੇ, ਹੁਣ ਫੀਮ ਖਵਾਉਣ ਦਾ ਨਤੀਜਾ ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਅੱਗੇ ਸਾਰੀ ਵੀਡੀਓ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।
ਕਿੱਥੇ ਆਪਣੇ ਵਾਲੇ? ਨਹੀਂ ਲਾੜੀ ਗੱਡੀ ਮੈਂ ਲਾੜੀ, ਮੈਨੂੰ ਹਸਪਤਾਲ ਲੱਗਾ, ਮੇਰੇ ਗੋਲੀ ਵੱਜੀ।
ਕਿੱਥੇ ਵੱਜੀ? ਓਏ ਲੈ ਕੇ ਚੱਲ, ਓਏ ਮਾਤਾ ਨੂੰ ਲੈ ਕੇ ਚੱਲ, ਓਏ ਗੱਡੀ ਲਿਆ ਫਿਰ।